ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜੀ ਬੜੇਵੇਂ ਤੇ ਬੜੇਵਿਆਂ ਦੀ ਖਲ ਬਾਰੇ। ਅੱਜ ਦਾ ਜਿਹੜਾ ਵਿਸ਼ਾ ਹੈਗਾ, ਇਹ ਆਪਣੇ ਆਪਣੇ ਮਿੱਤਰ ਨੇ ਪੰਜਾਬ ਫੂਡਜ਼ ਦੇਵੀਗੜ੍ਹ ਵਾਲੇ, ਉਹਨਾਂ ਨੇ ਮੈਨੂੰ ਇਹ ਵਿਸ਼ਾ ਭੇਜਿਆ ਸੀ। ਸੋ ਬੜਾ ਚੰਗਾ ਲੱਗਦਾ ਜਦੋਂ ਵੀ ਕੋਈ ਸਾਡੇ ਅਗਾਂਹ ਵਧੂ ਜਿਹੜੇ FEED ਮਿਲਰ ਨੇ ਜਾਂ ਪਸ਼ੂ ਪਾਲਕ ਨੇ, ਜਦੋਂ ਕੋਈ ਵਿਸ਼ੇ ਭੇਜਦੇ ਆ। ਵਿਸਤਾਰ 'ਚ ਇਹਦੇ ਬਾਰੇ ਗੱਲ ਕਰਾਂਗੇ। ਦੇਖੋ, ਜਦੋਂ ਕੋਈ ਵੀ ਆਪਾਂ ਖੁਰਾਕੀ ਵਿਸ਼ੇ ਬਾਰੇ ਗੱਲ ਕਰਦੇ ਹਾਂ ਤਾਂ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਵੀ ਜਿਹੜੇ ਵਿਸ਼ਾ ਮਾਹਰ ਨੇ ਜਾਂ ਜਿਹੜੇ ਪਸ਼ੂ ਪਾਲਕ ਨੇ, ਵਧੀਆ ਪਸ਼ੂ ਪਾਲਕ ਨੇ ਜਾਂ FEED ਮਿਲਰ, ਉਹਨਾਂ ਨਾਲ ਵੀ ਗੱਲ ਕੀਤੀ ਜਾਵੇ, ਮਤਲਬ ਕਿ ਤਾਂ ਕਿ ਜਿਹੜੀ ਪ੍ਰੈਕਟੀਕਲ ਜਾਣਕਾਰੀ ਦਿੱਤੀ ਜਾ ਸਕੇ। ਬੜੇਵਿਆਂ ਦੀ ਖਲ ਕੀ ਹੋਇਆ, ਜਿਹੜੇ ਮੱਝਾਂ ਵਾਲੇ ਵੀਰ ਨੇ ਨਾ, ਉਹਨਾਂ ਦੇ ਹੱਡਾਂ 'ਚ ਰਚੀ ਵੀ ਹੈ ਬੜੇਵਿਆਂ ਦੀ ਖਲ, ਬੜੇਵਿਆਂ ਦੀ ਖਲ। ਬਹੁਤ ਵਾਰੀ ਪਹਿਲਾਂ ਵੀ ਤੇ ਗੱਲ ਹੋਈ, ਅੱਜ ਥੋੜ੍ਹਾ ਵਿਸਤਾਰ 'ਚ ਗੱਲ ਕਰਾਂਗੇ। ਬਹੁਤ ਵਾਰ ਲੋਕਾਂ ਨੂੰ ਸਮਝਾਇਆ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਜਾਂ ਤਾਂ ਵਿਗਿਆਨ ਦਾ ਪੱਲਾ ਫੜ ਲਓ ਜਾਂ ਫਿਰ ਦੇਸੀ ਤਰੀਕੇ ਨਾਲ ਹੀ ਚੱਲੋ, ਵਿੱਚ ਵਿਚਾਲੇ ਚੱਲਣ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਤੁਹਾਡੇ ਕੋਲ ਥੋੜ੍ਹੇ ਬਹੁਤੇ 2 ਲੀਟਰ, 5 ਲੀਟਰ, 10 ਲੀਟਰ ਵਾਲੇ ਪਸ਼ੂ ਹੈਗੇ ਤਾਂ ਕੋਈ ਗੱਲ ਨਹੀਂ, ਦੇਸੀ ਤਰੀਕੇ ਬਹੁਤ ਕਾਮਯਾਬ ਨੇ। ਪਰ ਜੇ ਆਪਾਂ ਕਹੀਏ ਵੀ 20-25 ਲੀਟਰ ਵਾਲੀਆਂ ਮੱਝਾਂ ਪਾਲਣੀਆਂ ਜਾਂ 25-30 ਲੀਟਰ ਵਾਲੀਆਂ, 40 ਲੀਟਰ ਵਾਲੇ ਗਾਵਾਂ ਪਾਲਣੀਆਂ, ਫੇਰ ਤੀਰ ਤੁੱਕਾ ਨਹੀਂ, ਫੇਰ ਵਿੱਚ ਵਿਚਾਲੇ ਨਹੀਂ, ਫੇਰ ਇੱਕ ਪਾਸਾ ਕਰਨਾ ਹੀ ਪੈਣਾ। ਸੋ ਬੜੇਵਿਆਂ ਦੀ ਖਲ ਦੇ ਵਿੱਚ ਕੀ ਹੈ, ਦੇਖੋ ਦੋ ਚੀਜ਼ਾਂ ਬਾਰੇ ਆਪਾਂ ਗੱਲ ਕਰਾਂਗੇ। ਪਹਿਲੀ ਗੱਲ ਇਹ ਹੈ ਗੋਸੀਪੋਲ ਹੈ, ਦੂਜੇ ਹੈਗੇ ਜਿਹੜੇ ਕੁਛ ਸਾਈਕਲੋਪ੍ਰੋਪੇਨਾਈਡ ਜਿਹੜੇ ਹੈਗੇ, ਫੈਟੀ ਐਸਿਡ ਹੈਗੇ, ਕੁਛ ਕੈਮੀਕਲ ਨੇ ਜਿਹੜੇ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਦੇਖੋ, ਪਹਿਲੀ ਗੱਲ ਇਹ ਹੈ, ਜਿਹੜੇ ਮੱਝਾਂ ਵਾਲੇ ਵੀਰ ਬੜੇਵੇਂ ਜਾਂ ਬੜੇਵਿਆਂ ਦੀ ਖਲ ਉਹਨਾਂ ਨੇ ਜਿਹੜੀ ਖੇਲ ਜਿਹੀ ਬਣਾਈ ਹੁੰਦੀ ਹੈ ਉਹ 'ਚ ਭਿਉਂ ਦਿੰਦੇ ਆ, ਬਾਕੀ ਸਮਾਨ ਵੀ ਉਹ 'ਚ ਭਿਉਂ ਦਿੰਦੇ ਆ। ਉਹਦੇ ਨਾਲ ਕੀ ਹੁੰਦਾ ਵੀ ਉੱਲੀ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਪਹਿਲਾਂ ਵੀ ਇਹਦੇ ਬਾਰੇ ਗੱਲ ਕੀਤੀ ਹੈ। ਜਿਹੜੇ ਗਿੱਲੇ ਦਾਣੇ ਦੇ ਰੂਪ 'ਚ ਖਵਾਉਂਦੇ ਆ, ਉੱਥੇ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਹੈ। ਉੱਥੇ ਪਸ਼ੂਆਂ ਦੇ ਸੂਏ ਵੀ ਘਟਦੇ ਹੈ, ਪਸ਼ੂਆਂ ਦੇ ਪੈਰਾਂ 'ਚ ਵੀ ਪ੍ਰੋਬਲਮ ਆਉਂਦੀ ਹੈ, ਮਿਹਦੇ ਦਾ ਤੇਜ਼ਾਬੀਪਣ ਵੀ ਘਟਦਾ ਹੈ, ਫੈਟ SNF ਦੀ ਪ੍ਰੋਬਲਮ ਵੀ ਆਉਂਦੀ ਹੈ। ਜੇ ਆਪਾਂ ਹੁਣ ਗੱਲ ਕਰੀਏ ਗੋਸੀਪੋਲ, ਗੋਸੀਪੋਲ ਕੀ ਹੈ ਵੀ ਗੋਸੀਪੋਲ ਜਿਹੜਾ ਹੈਗਾ ਉਹ ਪਸ਼ੂ ਦੇ ਸਰੀਰ ਦੇ ਵਿੱਚ ਜਾ ਕੇ ਲੋਹੇ ਨਾਲ ਜਾਂ ਆਇਰਨ ਨਾਲ ਜੁੜ ਜਾਂਦਾ ਹੈ, ਜਿਹਦੇ ਕਰਕੇ ਪਸ਼ੂ 'ਚ ਖੂਨ ਦੀ ਕਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਜਿਹੜੇ ਜਿਹੜੇ ਏਰੀਏ ਦੇ ਵਿੱਚ ਬੜੇਵੇਂ ਤੇ ਬੜੇਵਿਆਂ ਦੀ ਖਲ ਬਹੁਤ ਜ਼ਿਆਦਾ ਵਰਤੀ ਜਾਂਦੀ ਹੈ, ਤੁਸੀਂ ਆਪੇ ਦੇਖ ਲਿਓ, ਜਿਵੇਂ ਆਪਾਂ ਗੱਲ ਕਰਦੇ ਬਠਿੰਡਾ ਮਾਨਸਾ ਸਾਈਡ ਦੀ, ਜਿਹੜਾ ਇਹਦੇ ਨਾਲ ਕੀ ਹੁੰਦਾ ਵੀ ਪਸ਼ੂ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਘਟਦੀ ਹੈ। ਔਰ ਜਿਹੜੇ ਇਲਾਕਿਆਂ 'ਚ ਖਲ ਜ਼ਿਆਦਾ ਵਰਤੀ ਜਾਊਗੀ ਉੱਥੇ ਵੈਕਸੀਨੇਸ਼ਨ ਫੇਲਰ ਤੇ ਬਿਮਾਰੀਆਂ ਜ਼ਿਆਦਾ ਆਉਣਗੀਆਂ। ਕੋਈ ਇਹਦੇ ਬਾਰੇ ਕਿੰਨੀ ਮਰਜ਼ੀ ਬਹਿਸ ਕਰੀ ਜਾਵੇ, ਇਹ ਸੱਚ ਹੈ, ਇਹ ਸੱਚ ਹੀ ਰਹਿਣਾ। ਜਿਹੜੇ ਆਪਾਂ ਦੂਜੇ ਕੈਮੀਕਲ ਦੀ ਗੱਲ ਕੀਤੀ ਹੈ, ਸਾਈਕਲੋਪ੍ਰੋਪੇਨਾਈਡ ਜਿਹੜੇ ਹੈਗੇ, ਫੈਟੀ ਐਸਿਡ ਜਿਹੜੇ ਹੈਗੇ, ਉਹ ਦੇਖੋ, ਉਹਨਾਂ ਦਾ ਮੇਨ ਕੀ ਅਸਰ ਹੁੰਦਾ ਹੈ ਵੀ ਜਿਹੜੀ ਬੱਚਾ ਦੇਣ ਦੀ ਕਪੈਸਿਟੀ ਹੈ, ਚਾਹੇ ਨਰ ਹੈ ਚਾਹੇ ਮਾਦਾ ਹੈ, ਚਾਹੇ ਮੱਝ ਹੈ ਚਾਹੇ ਗਾਂ ਹੈ ਚਾਹੇ ਝੋਟਾ ਹੈ, ਉਹਨਾਂ 'ਚ ਬੱਚਾ ਦੇਣ ਦੀ ਜਿਹੜੀ ਕਪੈਸਿਟੀ ਹੈ, ਜਿਹੜੀ ਬੱਚੇਦਾਨੀ ਵਾਲਾ ਸਿਸਟਮ ਹੈ ਜਿਹੜਾ, ਉਹ 'ਤੇ ਬਹੁਤ ਮਾੜਾ ਪ੍ਰਭਾਵ ਪਾਉਂਦੇ ਆ। ਤੁਸੀਂ ਅਕਸਰ ਦੇਖੋ ਝੋਟਿਆਂ ਵਾਲੇ ਵੀਰ ਕਦੇ ਵੀ ਕਦੇ ਵੀ ਜਿਹੜੇ ਹੈਗੇ ਉਹ ਬੜੇਵੇਂ ਜਾਂ ਬੜੇਵਿਆਂ ਦੀ ਖਲ ਨਹੀਂ ਵਰਤਦੇ। ਜਿਹੜੇ ਵਧੀਆ ਬਰੀਡਰ ਨੇ ਉਹ ਕਦੇ ਵੀ ਬੜੇਵਿਆਂ ਦੀ ਖਲ ਨਹੀਂ ਵਰਤਦੇ ਹੈਗੇ। ਉਹ ਸਰ੍ਹੋਂ ਦੀ ਖਲ ਵਰਤਣਗੇ, ਸੋਇਆਬੀਨ ਦੀ ਖਲ ਵਰਤਣਗੇ ਜਾਂ ਸੋਇਆਬੀਨ ਦੇ ਹੋਰ ਬੜੇ ਵਧੀਆ ਜਿਹੜੇ ਆਉਂਦੇ ਆ ਕੈਮੀਕਲ ਉਹ ਵਰਤਣਗੇ। ਸੋ ਉਹਦੇ ਵਿੱਚ ਕੀ ਹੈ ਵੀ ਜਿਹੜੇ ਝੋਟੀਆਂ ਬੈੜੀਆਂ ਦੇ ਵਿੱਚ ਜਿਹੜੇ ਲੋਕ ਬੜੇਵੇਂ ਬੜੇਵਿਆਂ ਦੀ ਖਲ ਪਾਉਂਦੇ ਆ, ਉਹਨਾਂ 'ਚ ਪੇਟ ਦੀਆਂ ਸਮੱਸਿਆਵਾਂ ਕਦੇ ਠੀਕ ਨਹੀਂ ਹੁੰਦੀਆਂ। ਅਸੀਂ ਦਵਾਈਆਂ ਨਾਲ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਇਹ ਖੁਰਾਕੀ ਮਸਲੇ ਹੈ, ਇਹ ਦਵਾਈਆਂ ਨਾਲ ਨਹੀਂ ਠੀਕ ਹੁੰਦੇ ਹੈਗੇ। ਦੂਜੀ ਗੱਲ ਕੀ ਹੈ ਵੀ ਜਿਹੜੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਘਟ ਰਹੀ ਹੈ, ਬਹੁਤ ਸਾਰੇ ਕਾਰਨਾਂ ਦੇ ਵਿੱਚ ਇਹ ਵੀ ਇੱਕ ਕਾਰਨ ਹੈ। ਗਲਤੀ ਕੀ ਹੁੰਦੀ ਹੈ, ਦੇਖੋ ਅਕਸਰ ਲੋਕ ਕੀ ਕਰਦੇ ਆ ਵੀ ਜਦੋਂ ਮੱਝ ਗਾਂ ਤਾਜ਼ੀ ਸੂ ਪੈਂਦੀ, ਆਪਾਂ FEED ਲਿਆਂਦੀ ਕਿਸੇ ਚੰਗੀ ਕੰਪਨੀ ਦੀ ਲੈ ਆਂਦੀ, ਨਾਲ ਲੋਕੀ ਕੀ ਕਰਦੇ ਆ ਵੀ ਆਪਾਂ ਕਹਿ ਦਿੰਦੇ ਆ ਜੀ ਚਲੋ 4 ਕਿੱਲੋ ਅਸੀਂ FEED ਪਾਉਣੀ ਹੈ, ਕਿੱਲੋ 1.5 ਕਿੱਲੋ ਬੜੇਵੇਂ ਜਾਂ ਬੜੇਵਿਆਂ ਦੀ ਖਲ ਪਾ ਦੇਣੀ ਹੈ। ਜਾਂ ਐਦੂ ਵੱਡੀ ਗਲਤੀ ਕੀ ਹੈ, ਜਿਹੜੇ ਲੋਕ ਕੱਲੀ ਬੜੇਵਿਆਂ ਦੀ ਖਲ ਪਾ ਦਿੰਦੇ ਆ। ਇਹ ਦੋਨਾਂ ਚੀਜ਼ਾਂ 'ਚ ਕੀ ਹੁੰਦਾ, ਖਾਸ ਕਰਕੇ ਜਦੋਂ ਸਾਡੇ ਕੋਲੇ ਸਰਦੀਆਂ ਦੇ ਵਿੱਚ ਹਰੇ ਚਾਰੇ ਹੁੰਦੇ ਆ, ਜਿਵੇਂ ਬਰਸੀਮ ਹੈ, ਰਾਈ ਘਾਹ ਹੈ, ਜਿਨ੍ਹਾਂ 'ਚ ਪ੍ਰੋਟੀਨ ਦੀ ਮਾਤਰਾ 16, 17, 18% ਹੁੰਦੀ ਹੈ, ਉੱਥੇ ਕੀ ਹੁੰਦਾ ਵੀ ਖੂਨ ਦੇ ਵਿੱਚ ਯੂਰੀਏ ਦੀ ਮਾਤਰਾ ਵੱਧ ਜਾਂਦੀ ਹੈ। ਬਲੱਡ ਯੂਰੀਆ ਨਾਈਟ੍ਰੋਜਨ ਜਿਹੜਾ ਹੈਗਾ 30 ਮਿਲੀਗ੍ਰਾਮ 100 ml ਖੂਨ ਦੇ ਵਿੱਚ 30 ਮਿਲੀਗ੍ਰਾਮ ਪਰ ਡੈਸੀਲੀਟਰ ਤੋਂ ਜ਼ਿਆਦਾ ਕ੍ਰਾਸ ਕਰ ਜਾਂਦਾ। ਸੋ ਇਹੋ ਜਿਹੇ ਪਸ਼ੂ ਪਾਲਕਾਂ ਨੂੰ ਕੀ ਸਮੱਸਿਆ ਆਉਂਦੀ ਹੈ? ਪਹਿਲੀ ਗੱਲ ਤਾਂ ਇਹ ਹੈ ਵੀ ਇਹੋ ਜਿਹੇ ਪਸ਼ੂਆਂ ਦੇ ਵਿੱਚ ਕੀ ਹੋਊਗਾ, ਤੁਸੀਂ ਦੇਖੋਗੇ ਵੀ ਬੱਚੇਦਾਨੀ ਦੇ ਵਿੱਚੋਂ ਜਿਹੜੀਆਂ ਤਾਰਾਂ ਹੋਣਗੀਆਂ ਉਹ ਕਦੇ ਸਾਫ਼ ਨਹੀਂ ਹੁੰਦੀਆਂ, ਤਾਰਾਂ ਜਿਹੜੀਆਂ ਹੈਗੀਆਂ ਘਸਮੈਲੀਆਂ ਹੀ ਰਹਿਣਗੀਆਂ। ਦੂਜੀ ਗੱਲ, ਇਹੋ ਜਿਹੇ ਪਸ਼ੂਆਂ ਦੇ ਵਿੱਚ ਧਾਰਾਂ ਵੀ ਕਦੇ ਨਹੀਂ ਸਾਫ਼ ਹੁੰਦੀਆਂ, ਮਤਲਬ ਕਿ ਲੋਕ ਦਵਾਈ ਭਰਾ ਭਰਾ ਦਵਾਈ ਭਰਾ ਭਰਾ ਹੰਭ ਜਾਂਦੇ ਆ, ਤਾਰਾਂ ਨਹੀਂ ਸਾਫ਼ ਹੁੰਦੀਆਂ। ਬਹੁਤ ਸਾਰੇ ਮੈਂ ਆਪਣੇ ਇਹੋ ਜਿਹੇ ਕੇਸ ਦੇਖਿਆ ਫਾਰਮਾਂ 'ਤੇ। ਹੁੰਦਾ ਕੀ ਹੈ ਵੀ ਨਾਈਟ੍ਰੋਜਨ ਜਿਹੜੀ ਹੈਗੀ, ਪ੍ਰੋਟੀਨ ਦਾ ਸੰਤੁਲਨ ਹੈ, ਨਾਈਟ੍ਰੋਜਨ ਬਹੁਤ ਜ਼ਿਆਦਾ ਜਾ ਰਹੀ ਹੈ, ਚਾਰੇ ਦੇ ਵਿੱਚ ਵੀ ਨਾਈਟ੍ਰੋਜਨ ਬਹੁਤ ਜ਼ਿਆਦਾ ਹੈ। ਪਰ ਤੁਸੀਂ ਇਸ ਮੌਸਮ ਦੇ ਵਿੱਚ ਵੀ, ਜਿਹੜਾ ਇਹ ਮੌਸਮ ਹੈ, ਜੇ ਤੁਸੀਂ FEED ਦੇ ਨਾਲ ਖਲ ਜਿਹੜੀ ਹੈਗੀ ਐਕਸਟਰਾ ਪਾਉਂਗੇ ਜਾਂ ਐਕਸਟਰਾ ਖਲ ਦੀ ਮਾਤਰਾ ਪਾਉਂਗੇ ਤਾਂ ਇਹ ਸਮੱਸਿਆ ਆਉਣੀ ਹੈ, ਬਲੱਡ ਯੂਰੀਆ ਨਾਈਟ੍ਰੋਜਨ ਵਧੂਗਾ ਹੀ ਵਧੂਗਾ।
ਔਰ ਇਹਦਾ ਹੱਲ ਕੀ ਹੁੰਦਾ? ਜਦੋਂ ਵੀ ਅਸੀਂ ਇਹਨੂੰ ਘਟਾਉਣਾ ਹੁੰਦਾ, ਪਹਿਲਾਂ ਅਸੀਂ ਹੱਲ ਮੈਂ ਲੋਕਾਂ ਨੂੰ ਇਹੀ ਦੱਸਦਾ ਵੀ ਜਿੱਥੇ ਬੱਚੇਦਾਨੀ 'ਚ ਵੀ ਪ੍ਰੋਬਲਮ ਹੈ, ਤਾਰਾਂ ਸਾਫ਼ ਨਹੀਂ ਹੋ ਰਹੀਆਂ, ਦਵਾਈ ਭਰਾ ਲਈ, ਜਾਂ ਮੈਸਟਾਈਟਸ ਵੀ ਨਾਲ ਹੋ ਰਹੀ ਹੈ, ਧਾਰਾਂ ਵੀ ਸਾਫ਼ ਨਹੀਂ ਹੋ ਰਹੀਆਂ, ਤਾਂ ਤੁਸੀਂ ਕੀ ਕਰਨਾ ਹੁੰਦਾ? ਪਹਿਲਾ ਕੰਮ ਕੀ ਹੁੰਦਾ ਵੀ ਖਲ ਤੁਰੰਤ ਬੰਦ ਕਰ ਦਿਓ ਜਿਹੜੀ ਵਾਧੂ ਪੈ ਰਹੀ ਹੈ, FEED ਦੀ ਮਾਤਰਾ ਅੱਧੀ ਕਰ ਦਿਓ ਤੇ FEED ਦੇ ਵਿੱਚ ਮੰਨ ਲਓ 4 ਕਿਲੋ FEED ਪਾ ਰਹੇ, 2 ਕਿਲੋ FEED ਪਾ ਲਓ, 2 ਕਿਲੋ ਚੋਕਰ ਪਾ ਲਓ। ਤੀਜੇ ਚੌਥੇ ਦਿਨ ਤੁਹਾਡੀ ਮੈਸਟਾਈਟਸ ਵੀ ਠੀਕ ਹੋ ਜਾਊਗੀ, ਤਾਰਾਂ ਵੀ ਜਿਹੜੀਆਂ ਸਾਫ਼ ਹੋ ਜਾਣਗੀਆਂ। ਇਹ ਪੱਕੇ ਖੁਰਾਕੀ ਨੁਸਖਿਆਂ ਦੇ ਪੱਕੇ ਹੱਲ ਨੇ। ਬਾਕੀ ਦੇਖੋ ਕੀ ਹੈ, ਹਮੇਸ਼ਾ ਹੀ ਇਹ ਜਿਹੜੀਆਂ ਹੁੰਦੀਆਂ ਚੀਜ਼ਾਂ ਹੁੰਦੀਆਂ, ਇਹ 'ਚ ਬਹੁਤ ਸਾਰੇ ਪਸ਼ੂ ਪਾਲਕ ਬਹਿਸ ਵੀ ਕਰਦੇ, ਅਸੀਂ ਪੁਰਾਣੇ ਸਮੇਂ ਤੋਂ ਕਰ ਰਹੇ ਹਾਂ। ਵੱਡੇ FARM ਜਿਹੜੇ ਹੈਗੇ ਉਹ ਵਿਗਿਆਨਕ ਤਰੀਕੇ ਨਾਲ ਹੀ ਬਣਨੇ ਆ, ਤੀਰ ਤੁੱਕੇ ਨਾਲ ਨਹੀਂ ਬਣਨੇ। ਦੇਖੋ, ਮੈਂ ਹਰ ਵਾਰ ਦੱਸਦਾ ਹੁੰਦਾ ਵੀ ਇਹ ਖੁਰਾਕੀ ਮਸਲੇ ਹੈ, ਇਹ ਖੁਰਾਕ ਨਾਲ ਹੀ ਹੱਲ ਹੋਣੇ ਆ। ਸੋ ਇਹੀ ਹੈ, ਮਾਹਰਾਂ ਦੀ ਸਲਾਹ ਲਓ। FEED ਵੀ ਬਣਾਉਣੀ ਹੈ ਤਾਂ ਜੋ FEED ਦੇ ਵਿੱਚ ਪਾਉਣਾ ਹੈ ਉਹ ਸੰਤੁਲਨ ਕਰਕੇ ਪਾਓ। ਇਹੋ ਜਿਹਾ ਕੁਛ ਨਾ ਕਰੋ ਵੀ ਦੋ ਇੱਕ ਕਈ ਵਾਰੀ ਮੈਂ ਦੇਖਿਆ ਲੋਕ ਕੀ ਕਰਦੇ ਆ ਵੀ FEED ਬਣਵਾ ਲਈ ਫਾਰਮੂਲੇ ਨਾਲ, ਨਾਲ ਕਿਸੇ ਕੰਪਨੀ ਦੀ 8000 ਜਾਂ 10,000 ਪਾਈ ਜਾਂਦੇ ਆ। ਇਹ ਗੁਨਾਹ ਹੈ। ਇਹਦੇ ਨਾਲ ਕਿਹਦਾ ਨੁਕਸਾਨ ਹੋ ਰਿਹਾ? ਤੁਹਾਡਾ ਨੁਕਸਾਨ ਹੋ ਰਿਹਾ। ਤੁਹਾਡੇ ਬਿਜ਼ਨਸ ਦਾ 70% ਖਰਚਾ DAIRY FARMING ਦਾ ਖੁਰਾਕ 'ਤੇ ਜਾ ਰਿਹਾ ਔਰ ਖੁਰਾਕ ਸਾਡੀ ਸਹੀ ਨਹੀਂ ਹੈਗੀ। ਖੁਰਾਕੀ ਅਸੰਤੁਲਨ ਜਿਹੜਾ ਹੈਗਾ ਉਹ ਬਹੁਤ ਵੱਡੀਆਂ ਬਿਮਾਰੀਆਂ ਦੀ ਜੜ੍ਹ ਹੈ। ਸੋ ਮੈਂ ਇਹੀ ਕਹੂੰਗਾ ਅਖੀਰ 'ਤੇ ਵੀ ਜਿਹੜੀ ਹੈਗੀ ਬੜੇਵਿਆਂ ਦੀ ਖਲ ਹੈ, ਬੜੇਵਿਆਂ ਦੀ ਵਰਤੋਂ ਘਟਾਓ। ਤੇਲ ਦੀ ਪੂਰਤੀ ਕਰਨ ਦੇ ਬਹੁਤ ਵਧੀਆ ਸਾਧਨ ਹੈਗੇ। ਸਰ੍ਹੋਂ ਦੀ ਖਲ ਹੈ ਸਾਡੇ ਕੋਲ, ਸੋਇਆਬੀਨ ਦੀ ਖਲ ਹੈ, ਹੋਰ ਮੂੰਗਫਲੀ ਦੀ ਖਲ ਹੈਗੀ। ਇਹ ਖਲਾਂ ਬਹੁਤ ਵਧੀਆ ਨੇ। ਸਰ੍ਹੋਂ ਦੀ ਖਲ ਸਾਡੀ ਆਪਦੀ ਬਹੁਤ ਵਧੀਆ। ਲੋਕ ਇਹਨੂੰ ਐਵੇਂ ਕੌੜੀ ਕੌੜੀ ਕਹੀ ਜਾਂਦੇ, ਆਦਤ ਪਾਈ ਨਹੀਂ ਹੁੰਦੀ ਪਸ਼ੂ ਨੂੰ। ਅਸੀਂ ਗਲਤੀ ਸਾਡੀ ਅਸੀਂ ਮੰਨਦੇ। ਅਸੀਂ ਮੈਂ ਅਕਸਰ ਦੇਖਿਆ 15-20% ਤੱਕ ਸਾਡੇ ਆਮ ਪਸ਼ੂ ਪਾਲਕ ਜਿਹੜੇ ਵਰਤਦੇ ਆ ਅਤੇ ਨਾਲ 10-12% ਸੋਇਆਬੀਨ ਪਾਉਂਦੇ ਆ ਅਤੇ ਮੋਸਟਲੀ ਜਿਹੜੇ ਹੈਗੇ ਫਰਟੀਲਿਟੀ ਵਾਲੇ ਮਸਲੇ, ਜਿਹੜੇ ਬੱਚੇਦਾਨੀ ਵਾਲੇ ਮਸਲੇ ਹੱਲ ਹੋ ਜਾਂਦੇ ਆ। ਸੋ ਠੀਕ ਹੈ ਜੀ, ਇਹਦੇ ਬਾਰੇ ਕੋਈ ਸਵਾਲ ਹੋਵੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਬਾਕੀ ਮੈਂ ਬਹੁਤ ਸਾਰੇ ਵੀਰਾਂ ਨੂੰ ਇਹ ਕਹਿਣਾ ਵੀ ਕਈ ਵੀਰ ਨਾ ਬਹੁਤ ਜਿਹੜੇ ਕਮੈਂਟ ਕਰਦੇ ਆ, ਕਈ ਵਾਰੀ ਇਹ ਹੁੰਦਾ ਵੀ ਉਹ ਵਿਸ਼ੇ ਤੋਂ ਹਟ ਕੇ ਹੁੰਦੇ ਆ। ਆਪਾਂ ਵਿਸ਼ੇ 'ਤੇ ਰਹੀਏ, ਵਿਸ਼ੇ ਬਾਰੇ ਸਵਾਲ ਜਿਹੜੇ ਹੈਗੇ ਸਾਰੇ welcome ਨੇ ਜੀ। ਠੀਕ ਹੈ ਜੀ, ਅਖੀਰ 'ਤੇ ਮੈਂ ਇਹੀ ਕਹੂੰਗਾ ਜੀ, ਖੁਰਾਕੀ ਮਸਲੇ ਖੁਰਾਕ ਨਾਲ ਹੱਲ ਹੋਣੇ ਆ, ਦਵਾਈਆਂ ਨਾਲ ਨਹੀਂ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।